Guys good morning है guys, welcome to back channel. बहुत उम्मीद करता हूँ। तो गाइस आज लेके आपके लिए न्यू व्लॉग। तो गाइस आज मैं जाने वाला हूँ स्कूल, तो अभी मैं हो रहा हूँ रेडी। तो गाइस चलते हैं, अभी रेडी होते हैं। तो गाइस ये देखो मेरी मम्मा पेंट कर रही है।
तो सुबह के बज चुके हैं छः, तो मैं आपको दिखा रहा हूँ अपने गार्डन की सैर कराता हूँ सुबह सुबह। तो ये रहा हमारा गार्डन। गर्मी के कारण कुछ फूल जो ਸੁੱਕੇ ਸੀ ਉਹ ਵੀ ਹੁਣ ਠੀਕ ਹੋ ਰਹੇ ਨੇ। तो प्लीज़ हमारे व्लॉग को लाइक, शेयर और कमेंट ज़रूर कराया करो। तो ਇੰਨੇ ਦਿਨਾਂ ਦਾ ਲੇਟ ਤੁਹਾਨੂੰ ਅਸੀਂ ਵਲੌਗ ਨਹੀਂ ਦੇ ਸਕੇ ਕਿਉਂਕਿ ਸਾਡਾ ਕੋਈ ਮੇਰੇ ਸੱਜਣ ਸੀ ਜੋ ਬਿਮਾਰ ਸੀ, ਤਾਂ ਮੈਨੂੰ ਹੋਸਪਿਟਲ ਰਹਿਣਾ ਪਿਆ ਉਹਦੇ ਨਾਲ, ਇਸ ਕਰਕੇ ਅਸੀਂ ਵਲੌਗ ਤੁਹਾਨੂੰ ਨਹੀਂ ਦਿਖਾ ਸਕੇ। ਤੇ ਪਲੀਜ਼ ਇਸ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਤੇ ਸਾਨੂੰ ਦੱਸਣਾ ਜੀ ਸਾਡੇ ਗਾਰਡਨ ਬਾਰੇ ਕੋਈ ਸੁਝਾਅ ਦੇਣਾ ਚਾਹੁੰਦੇ ਜੇ ਦੇ ਸਕਦੇ ਜੇ ਇਸ ਵੀਡੀਓ ਦੇ ਵਿੱਚ ਮੈਸੇਜ ਕਰਕੇ। ਵੇਖੋ ਗਰਮੀ ਨੇ ਕੀ ਹਾਲ ਕੀਤਾ। ਹੁਣ ਥੋੜ੍ਹੇ ਥੋੜ੍ਹੇ ਹਰੇ ਭਰੇ ਪੱਤੇ ਹੋਏ ਇਹਦੇ। ਧੁੱਪ ਦੇ ਨਾਲ ਪੱਤੇ ਸੜੇ, ਵੇਖੋ ਕੀ ਹਾਲ ਕੀਤਾ ਗਰਮੀ ਨੇ। ਨਕਸ਼ ਹੋ ਗਿਆ ਹੈ ਰੈਡੀ ਸਕੂਲ ਲਈ, ਹੋ ਗਿਆ ਰੈਡੀ, ਚੱਲੇ ਸਕੂਲ।
आज मैं जाऊँ साइकिल ਤੇ।
ਸਾਈਕਲ ਤੇ ਜਾਣਾ ਅੱਜ?
हाँ, साइकिल ਤੇ थोड़ी ना है मैं। अभी तो आज इसकी ट्यूब पड़ेगी, उसके बाद जाएंगे।
ਅੱਜ ਇਹਦੀ ਪੈਣੀ ਟਿਊਬ।
हाँ,
ਟਿਊਬ ਨੂੰ ਪਿਛਲੀ ਟਿਊਬ ਪੈਣੀ ਪਿਛਲੀ।
हम्म
ਕੀ ਹੋਇਆ ਇਹਨੂੰ?
ट्यूब फट गई,
ਹੈਂ?
ट्यूब फट गई।
ਟਿਊਬ ਫਟ ਗਈ ਹੈ।
एक काठी ठीक करानी।
ਹੋਰ ਕੀ ਕਰਾਉਣਾ?
ਕਾਠੀ ਇੱਧਰ ਰੱਖੀ।
ਹਿੱਲਦੀ ਹਿੱਲਦੀ ਹੈ।
ਹੂੰ
ਕਰ ਭਲਾ। ਅੱਛਾ,
ਥੱਲੇ ਨੂੰ ਹਿੱਲਦੀ, ਇੱਕ ਥਾਂ ਤੇ ਦਿਖਾਉਣ।
ਬਾਕੀ ਠੀਕ ਹੈ।
ਇੱਕ ਚੈਨ
ਚੈਨ ਨੂੰ ਕੀ ਹੋਇਆ?
ਇਹ ਵੀ ਖਰਾਬ ਆ, ਲੱਥ ਜਾਂਦੀ ਸਟੈਂਡ।
ਆ ਆ ਸਟਿੱਕਰ ਕਾਹਦੇ ਲੱਗੇ ਲਾਏ?
ਇਹ ਵੈਸੇ ਲੈ।
ਵਾਹ, ਤੂੰ ਕਿੰਨੇ ਲਾਤੇ ਸਟਿੱਕਰ ਇੱਥੇ ਨਾ?
ਹੂੰ
ਕਾਠੀ ਤੇ ਵੀ ਲਾਏ?
ਇੱਕ ਹੈ ਨਹੀਂ ਸਹੀ ਲੱਗਦਾ,
ਇੱਕ ਥੋੜਾ ਦੋ ਆ।
ਉਹ ਰਹਿਣ ਦੇਣਾ, ਹੁਣ ਆਹ ਲਾ ਦੇਣਾ।
ਹੂੰ।
ਪਾਪਾ ਦਾ
ਤੇ ਕੀ ਇਹ ਇਹ ਕੀ ਲਾਇਆ ਤੂੰ?
ਬੈਲ।
ਕਿਹੜੀ ਬੈਲ ਲਾਈ?
ਇਹਨੇ ਲਾਇਆ ਵਾ।
ਦੇਸੀ ਢੰਗ ਨਾਲ ਵੇਖ, ਨਕਸ਼ੇ ਦਾ ਦਿਮਾਗ ਵੇਖੋ ਵੀ।
ਉਹ ਕਾਲੇ ਬਣਾਈ ਸਮਾਨ।
ਅੱਛਾ, ਬੈਟਰੀ ਲਾ ਕੇ ਤੇ ਹੋਰ ਕੀ ਲਾਇਆ?
ਇਹ ਤਾਰਾਂ।
ਤਾਰਾਂ।
ਹਾਂ, ਨਾਲ ਤਾਰਾਂ ਲਈਆਂ, ਨਾਲ ਇੱਕ ਇਹਨੂੰ ਜੋੜਤਾ, ਬੈਟਰੀ ਲਾਈ, ਫਿਰ ਸੁੱਚ ਨੂੰ ਇੱਥੇ ਇੱਕ ਜਗ੍ਹਾ ਸੀ।
ਹਾਂ, ਚਲ ਵਜਾ ਵਜਾ ਹਾਰਨ ਵਜਾ ਹੁਣ ਇਹਦਾ।
ਕਾਲਾ ਹੋਇਆ ਮੇਰਾ ਕ੍ਰੇਟ ਦਾ ਲੈ ਲਿਆ ਨੇ।
<laughs> ਬੜਾ ਦਿਮਾਗ ਹੈ ਨਕਸ਼ ਦਾ। ਤੇ ਸੁੱਚ ਸੁੱਚ ਕਿਹੜਾ ਲਾਇਆ, ਦਿਖਾ ਮੈਨੂੰ ਸੁੱਚ।
आ सच।
ਚੱਲ ਮੈਂ ਲੈ ਦਿੰਦਾ ਤੂੰ ਦੁਬਾਰਾ।
तो हमारा व्लॉग कैसा लगा? तो गाइस ये व्लॉग को अभी एंड करते हैं, मिलते हैं आपको न्यू व्लॉग में। हमारे वीडियो लाइक और शेयर कमेंट करना, हमें ऐसे सपोर्ट करते हैं ना। बाय। तुम्हारी शॉर्ट्स वीडियो भी लाइक सब्सक्राइब ज़रूर करा करो, क्योंकि आप सब्सक्राइब नहीं करते, लाइक भी नहीं करते, कमेंट भी नहीं करते। प्लीज़ चैनल को सब्सक्राइब करो, कमेंट करो और शेयर करो। तो ਵੱਧ ਤੋਂ ਵੱਧ ਲਾਈਕ बढ़ाओ। Bye bye.